ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਮੈਂ ਇੱਕ ਹੋਰ ਤੁਹਾਡੇ ਵਾਸਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਜੀ। ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਪਾ ਕੇ ਇਸ ਤਰ੍ਹਾਂ ਦੋ ਕੁੰਡੇ ਆਪਾਂ ਨੇ ਫਾਲਤੂ ਰੱਖ ਲੈਣੇ ਜੀ। ਥੋੜਾ ਜਿਹਾ ਡਿਜ਼ਾਈਨ ਆਪਾਂ ਨੇ ਆ ਬਣਾਇਆ ਹੋਇਆ, ਦੇਖੋ ਜੀ ਕਿੰਨਾ ਸੋਹਣਾ ਲੱਗਦਾ ਇਹ ਡਿਜ਼ਾਈਨ। ਜਿੰਨਾ ਦੇਖਣ ਨੂੰ ਇਹ ਲੱਗਦਾ ਵੀ ਬਹੁਤ ਔਖਾ, ਉਨਾ ਹੀ ਬਣਾਉਣ ਵਿੱਚ ਇਹ ਬਹੁਤ ਸੌਖਾ ਹੈ। ਇਹ ਕਿਸੇ ਵੀ ਉਹਦੇ ਵਿੱਚ ਪਾ ਸਕਦੇ ਹਾਂ ਆਪਾਂ, ਕੁੜੀਆਂ ਦੀ ਸਕੀਵੀ ਵਿੱਚ, ਬੱਚਿਆਂ ਦੇ ਸਵੈਟਰ ਕੋਟੀ ਜਾਕਟ ਵਿੱਚ, ਆਪਣੀ ਕੋਟੀ ਵਿੱਚ ਵੀ ਆਪਾਂ ਜੇ ਜਾਲੀ ਪਾਉਣਾ ਪਸੰਦ ਕਰਦੇ ਹਾਂ ਤਾਂ ਇਹ ਡਿਜ਼ਾਈਨ ਆਪਾਂ ਪਾ ਸਕਦੇ ਹਾਂ ਆਰਾਮ ਨਾਲ। ਬਹੁਤ ਸੋਹਣਾ ਲੱਗਦਾ ਜੀ ਡਿਜ਼ਾਈਨ ਬਣ ਕੇ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਡਿਜ਼ਾਈਨ ਬਣਾਉਣਾ। ਪਹਿਲਾ ਕੁੰਡਾ ਆਪਣੀ ਮਰਜ਼ੀ ਹੈ ਜੀ, ਬੁਣ ਲਓ ਭਾਵੇਂ ਬਿਨਾਂ ਬੁਣਿਆ ਉਤਾਰ ਲਓ, ਪਰ ਮੈਂ ਹਮੇਸ਼ਾ ਬੁਣਦੀ ਹੁੰਦੀ ਹਾਂ। ਹੁਣ ਆਪਾਂ ਨੇ ਕਿਆ ਕਰਨਾ ਜੀ, ਇਹ ਸਿੱਧੀ ਸਿਲਾਈ ਹੈ ਜਿਹੜੀ ਸਾਰੀ, ਇੱਧਰ ਇੱਕ ਕੁੰਡਾ ਛੱਡ ਕੇ ਬਾਕੀ ਸਾਰੇ ਕੁੰਡਿਆਂ ਨੂੰ ਇਸ ਤਰ੍ਹਾਂ ਦੋ ਦੋ ਵਲ ਮਾਰ ਲੈਣੇ। ਜਿਵੇਂ ਆਪਾਂ ਉਲਟਾ ਬੁਣਦੇ ਹੁੰਦੇ ਆ, ਇਸ ਤਰ੍ਹਾਂ ਰੱਖਣੀ ਹੈ ਸਿਲਾਈ ਆਪਾਂ ਨੇ, ਧਾਗਾ ਮੂਹਰੇ ਨੂੰ ਰੱਖਣਾ। ਦੋ ਦੋ ਕੁੰਡੇ ਆਪਾਂ ਨੇ ਦੋ ਦੋ ਵਲ ਮਾਰ ਲੈਣੇ ਹਰੇਕ ਕੁੰਡੇ ਨੂੰ। ਇੱਕ ਕੁੰਡਾ ਅਗਲੀ ਸਾਈਡ ਛੱਡ ਦੇਣਾ ਆਪਾਂ ਨੇ ਸਿੱਧਾ, ਇੱਕ ਕੁੰਡਾ ਆਪਾਂ ਨੇ ਪਿਛਲੀ ਸਾਈਡ ਛੱਡ ਦੇਣਾ। ਬਹੁਤ ਫੁੱਲਵਾਂ ਡਿਜ਼ਾਈਨ ਬਣਦਾ ਜੀ ਇਹ। ਸਾਰੇ ਕੁੰਡਿਆਂ ਨੂੰ ਆਪਾਂ ਨੇ ਵਲ ਮਾਰ ਲਏ ਜੀ, ਇੱਕ ਕੁੰਡਾ ਰਹਿ ਗਿਆ ਅਖੀਰ ਵਿੱਚ, ਇਹਨੂੰ ਆਪਾਂ ਸਿੱਧਾ ਹੀ ਬੁਣ ਲੈਂਦੇ ਹਾਂ ਜੀ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ।
ਉਲਟੀ ਸਿਲਾਈ 'ਚ ਆਪਾਂ ਨੇ ਕਿਆ ਕਰਨਾ ਜੀ, ਪਹਿਲਾ ਕੁੰਡਾ ਆਪਣਾ ਇੱਕ ਬੁਣ ਲਿਆ, ਉਸ ਤੋਂ ਬਾਅਦ ਆਪਾਂ ਨੇ ਤਿੰਨ ਤਿੰਨ ਕੁੰਡਿਆਂ ਦੇ ਵਲ ਉਧੇੜੀ ਜਾਣੇ, ਇੱਕ, ਦੋ, ਤਿੰਨ। ਤਿੰਨ ਕੁੰਡਿਆਂ ਦੇ ਵਲ ਉਧੇੜ ਕੇ ਜੀ ਇੱਥੋਂ ਕੁੰਡਿਆਂ ਨੂੰ ਇਸ ਤਰ੍ਹਾਂ ਆਪਾਂ ਨੇ ਪਾ ਕੇ ਸਿਲਾਈ ਵਿੱਚ ਇਸ ਤਰ੍ਹਾਂ ਕੱਢ ਲੈਣਾ। ਜਿਹੜਾ ਇੱਧਰਲੀ ਸਾਈਡ ਕੁੰਡਾ ਉਹ ਇੱਧਰਲੀ ਸਾਈਡ ਆ ਗਿਆ ਜੀ। ਫਿਰ ਇਹਨਾਂ ਨੂੰ ਤਿੰਨਾਂ ਨੂੰ ਆਪਾਂ ਨੇ ਉਲਟੇ ਬੁਣ ਦੇਣਾ। ਉਲਟੇ ਬੁਣ ਕੇ ਆਪਾਂ ਨੇ ਉਸ ਤੋਂ ਬਾਅਦ ਆਪਾਂ ਨੇ ਫੇਰ ਤਿੰਨੇ ਕੁੰਡੇ ਉਧੇੜ ਲੈਣੇ, ਇੱਕ, ਦੋ, ਤਿੰਨ। ਪਹਿਲਾਂ ਆਪਾਂ ਨੇ ਦੇਖੋ ਇੱਧਰੋਂ ਕੁੰਡਾ ਚੱਕਿਆ ਤਾਂ ਇਸ ਤਰ੍ਹਾਂ ਉਲਟਾਇਆ, ਤਾਂ ਹੁਣ ਆਪਾਂ ਨੇ ਇੱਧਰਲੀ ਸਾਈਡ ਤੋਂ ਆਹ ਕੁੰਡਾ ਜਿਹੜਾ ਪਿਛਲਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਅੱਗੇ ਲਿਆਉਣਾ ਜੀ, ਇਹ ਇਸ ਤਰ੍ਹਾਂ। ਫਿਰ ਆਪਾਂ ਨੇ ਇਹਨਾਂ ਨੂੰ ਤਿੰਨਾਂ ਨੂੰ ਉਲਟੇ ਬੁਣ ਦੇਣਾ ਹੈ। ਆਹ ਦੇਖੋ ਜੀ, ਇੱਕ ਦਾ ਮੂੰਹ ਇੱਧਰ ਨੂੰ ਹੋ ਗਿਆ, ਇੱਕ ਦਾ ਇੱਧਰ ਨੂੰ ਹੋ ਗਿਆ। ਫਿਰ ਆਪਾਂ ਨੇ ਉਸੇ ਤਰ੍ਹਾਂ ਤਿੰਨ ਕੁੰਡੇ ਉਧੇੜ ਲੈਣੇ। ਫਿਰ ਆਪਾਂ ਨੇ ਇੱਧਰਲੀ ਸਾਈਡ ਤੋਂ ਤਿੰਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਘੁਮਾ ਲੈਣਾ, ਤਿੰਨਾਂ ਨੂੰ ਬੁਣ ਦੇਣਾ ਜੀ ਉਲਟੇ। ਫਿਰ ਆਪਾਂ ਨੇ ਤਿੰਨ ਕੁੰਡੇ ਉਧੇੜੇ। ਹੁਣ ਆਪਾਂ ਨੇ ਇੱਧਰਲੀ ਸਾਈਡ ਤੋਂ ਦੇਖੋ ਜੀ ਧਿਆਨ ਨਾਲ, ਇਹ ਤਿੰਨੇ ਕੁੰਡਿਆਂ ਨੂੰ ਇਸ ਤਰ੍ਹਾਂ, ਜਿਹੜਾ ਇੱਧਰਲੀ ਸਾਈਡ ਕੁੰਡਾ ਉਹਨੇ ਇੱਧਰ ਆ ਜਾਣਾ ਮੂਹਰੇ, ਇਹਨਾਂ ਨੂੰ ਆਪਾਂ ਨੇ ਤਿੰਨਾਂ ਨੂੰ ਉਲਟੇ ਬੁਣ ਦੇਣਾ ਜੀ। ਫਿਰ ਆਪਾਂ ਨੇ ਤਿੰਨ ਕੁੰਡੇ ਉਧੇੜ ਲਏ। ਹੁਣ ਆਪਾਂ ਨੇ ਇਹਨਾਂ ਨੂੰ ਇੱਧਰੋਂ ਫਿਰ ਆਪਾਂ ਨੇ ਤਿੰਨਾਂ ਦੇ ਵਲ ਉਧੇੜ ਲਏ। ਆ ਪੈ ਗਈ ਜੀ ਆਪਣੀ ਪੂਰੀ ਸਿਲਾਈ। ਦੇਖੋ ਇਹ ਡੱਬੀਆਂ ਬਣਨ ਲੱਗ ਗਈਆਂ। ਦੇਖੋ ਕਿੰਨਾ ਸੋਹਣਾ ਲੱਗਦਾ ਡਿਜ਼ਾਈਨ ਇਹ। ਇੱਕ ਵਾਰੀ ਆਪਾਂ ਫੇਰ ਪਾ ਕੇ ਦੇਖਦੇ ਹਾਂ ਜੀ, ਕਿਉਂਕਿ ਡੱਬੀ ਉਲਟਾਉਣੀ ਆ ਆਪਾਂ ਨੇ। ਪਹਿਲਾ ਕੁੰਡਾ ਆਪਾਂ ਨੇ ਸਿੱਧਾ ਬੁਣ ਲਿਆ ਜੀ। ਉਸ ਤੋਂ ਅੱਗੇ ਸਾਰੇ ਕੁੰਡਿਆਂ ਨੂੰ ਪਹਿਲਾਂ ਵਾਂਗੂ ਆਪਾਂ ਨੇ ਵਲ ਮਾਰ ਦੇਣੇ। ਇਹੀ ਦੋ ਸਲਾਈਆਂ ਦਾ ਡਿਜ਼ਾਈਨ ਹੈ ਜੀ ਇਹ।
ਇੱਕ ਵਾਰੀ ਸ਼ੁਰੂ ਵਿੱਚ ਆਪਾਂ ਨੇ ਇਹਨੂੰ ਬਦਲਣਾ, ਜਦ ਬਦਲਣਾ ਡੱਬੀ ਨੂੰ, ਫਿਰ ਬਾਅਦ ਵਿੱਚ ਉਸੇ ਤਰ੍ਹਾਂ ਬਣਦਾ ਜਾਣਾ ਡਿਜ਼ਾਈਨ ਨੇ। ਸਿੱਧੀ ਸਿਲਾਈ 'ਚ ਹਰ 'ਚ ਇਸ ਤਰ੍ਹਾਂ ਹੀ ਆਪਾਂ ਨੇ ਵਲ ਮਾਰਨੇ ਆ ਸਾਰੇ ਕੁੰਡਿਆਂ ਨੂੰ। ਉਲਟੀ ਸਿਲਾਈ ਵਿੱਚ ਕੁੰਡੇ ਉਧੇੜ ਕੇ ਆਪਾਂ ਨੇ ਕੁੰਡੇ ਘੁਮਾ ਕੇ ਉਲਟੇ ਬੁਣ ਦੇਣੇ ਜੀ। ਵੀਡੀਓ ਨੂੰ ਅਖੀਰ ਤੱਕ ਦੇਖਿਆ ਕਰੋ ਜੀ, ਤਾਂ ਹੀ ਸਮਝ ਲੱਗਦੀ ਹੈ। ਜੇ ਨਵੇਂ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਜੀ। ਹੁਣ ਆਪਾਂ ਨੇ ਦੇਖੋ ਜੀ ਤਿੰਨ ਕੁੰਡੇ ਫੇਰ ਉਧੇੜ ਲੈਣੇ, ਇੱਕ, ਦੋ, ਤਿੰਨ। ਹੁਣ ਆਪਾਂ ਨੇ ਜਦ ਸ਼ੁਰੂ ਕਰਿਆ ਤਾਂ ਡਿਜ਼ਾਈਨ, ਪਹਿਲਾਂ ਆਪਾਂ ਨੇ ਇੱਧਰੋਂ ਚੱਕੇ ਤੇ ਜੀ ਕੁੰਡੇ ਅਗਲੀ ਸਾਈਡ ਤੋਂ, ਹੁਣ ਆਪਾਂ ਨੇ ਇੱਧਰੋਂ ਚੱਕਣੇ ਜੀ। ਇੱਕ ਵਾਰੀ ਆਪਾਂ ਨੇ ਜਦ ਸ਼ੁਰੂ ਕਰਨਾ ਇੱਧਰੋਂ ਕੁੰਡੇ ਚੱਕਣੇ, ਇੱਕ ਵਾਰੀ ਇੱਧਰੋਂ ਚੱਕਣੇ, ਫਿਰ ਇਹ ਆਪਣਾ ਡੱਬੀ ਹੈ ਜਿਹੜੀ ਸਹੀ ਬਣਦੀ ਜਾਊਗੀ ਜੀ। ਇਹ ਜਿਹੜੇ ਤਿੰਨ ਕੁੰਡੇ ਆ ਜੀ, ਇਹਨਾਂ ਨੂੰ ਇਸ ਤਰ੍ਹਾਂ ਚੱਕ ਕੇ ਐਂ ਘੁਮਾ ਲੈਣਾ, ਫਿਰ ਇਹਨਾਂ ਨੂੰ ਤਿੰਨਾਂ ਨੂੰ ਆਪਾਂ ਨੇ ਉਲਟੇ ਬੁਣ ਦੇਣਾ ਹੈ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਉਧੇੜ ਲੈਣੇ। ਹੁਣ ਆਪਾਂ ਨੇ ਇਹਨਾਂ ਨੂੰ ਇੱਧਰੋਂ ਚੱਕ ਲੈਣਾ ਜੀ। ਫਿਰ ਇਹਨਾਂ ਨੂੰ ਤਿੰਨਾਂ ਨੂੰ ਆਪਾਂ ਨੇ ਉਲਟੇ ਬੁਣ ਦੇਣਾ ਜੀ। ਫਿਰ ਆਪਾਂ ਨੇ ਤਿੰਨ ਕੁੰਡੇ ਉਧੇੜ ਲਏ ਜੀ। ਫਿਰ ਆਪਾਂ ਨੇ ਇੱਧਰਲੀ ਸਾਈਡ ਤੋਂ ਤਿੰਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ 'ਚ ਪਾ ਲੈਣਾ। ਫਿਰ ਤਿੰਨੇ ਕੁੰਡੇ ਉਧੇੜ ਕੇ ਆਪਾਂ ਨੇ ਇੱਧਰਲੀ ਸਾਈਡ ਤੋਂ ਪਾ ਲੈਣਾ ਜੀ। ਇਹਨਾਂ ਨੂੰ ਵੀ ਤਿੰਨਾਂ ਨੂੰ ਉਲਟੇ ਬੁਣ ਲੈਣਾ ਜੀ। ਇੱਕ ਵਾਰੀ ਆਪਾਂ ਨੇ ਇੱਧਰਲੀ ਸਾਈਡ ਤੋਂ ਕੁੰਡਿਆਂ ਨੂੰ ਐਂ ਉਲਟਾ ਲੈਣਾ, ਇੱਕ ਵਾਰੀ ਆਪਾਂ ਨੇ ਅਗਲੀ ਸਾਈਡ ਤੋਂ ਉਲਟਾ ਲੈਣਾ। ਇਹੀ ਆਪਣਾ ਡਿਜ਼ਾਈਨ ਹੈ ਜੀ, ਇਹਨੇ ਅੱਗੇ ਤੋਂ ਅੱਗੇ ਬਣਦਾ ਜਾਣਾ। ਬਸ ਸ਼ੁਰੂ ਵਿੱਚ ਆਪਣਾ ਧਿਆਨ ਨਾਲ ਸ਼ੁਰੂ ਕਰਨਾ ਹੈ ਜੀ। ਇੱਕ ਵਾਰੀ ਆਪਾਂ ਨੇ ਅਗਲੀ ਸਾਈਡ ਤੋਂ, ਇੱਕ ਵਾਰੀ ਆਪਾਂ ਨੇ ਪਿਛਲੀ ਸਾਈਡ ਤੋਂ ਸ਼ੁਰੂ ਕਰਨਾ। ਸਿੱਧੀ ਸਿਲਾਈ 'ਚ ਆਪਾਂ ਨੇ ਫੇਰ ਉਸ ਤਰ੍ਹਾਂ ਹੀ ਵਲ ਦੇ ਲੈਣੇ ਕੁੰਡਿਆਂ ਨੂੰ। ਦੇਖੋ ਜੀ ਡਿਜ਼ਾਈਨ ਕਿੰਨਾ ਉੱਭਰ ਕੇ ਆਇਆ, ਕਿੰਨਾ ਸੋਹਣਾ ਲੱਗਦਾ ਡਿਜ਼ਾਈਨ ਬਣ ਕੇ।
ਬਣਾ ਕੇ ਦੇਖਿਓ ਜੀ ਤੁਸੀਂ ਇਹ ਡਿਜ਼ਾਈਨ ਜ਼ਰੂਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਤੁਹਾਨੂੰ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਜੀ ਤਾਂ ਵੀ ਦੱਸਿਓ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।